ਮੈਂ ਕਹਿੰਦਾ ਆਹ ਰੋਡ ਤੋਂ ਕਈ ਵਾਰੀ ਲੰਘਿਆ, ਇੱਥੋਂ ਲੰਘਦਾ ਲੰਘਦਾ ਦੇਖਦਾ ਹੁੰਨਾ, ਆਪਣੇ ਪਿੰਡਾਂ 'ਚ ਨਹੀਂ ਹੁੰਦੇ ਸੀਗੇ ਬੰਜਾਰੇ, ਜਿਨ੍ਹਾਂ ਨੂੰ ਗੱਡੀਆਂ ਵਾਲੇ ਕਹਿੰਦੇ ਆ, ਬਈ ਗੱਡੀਆਂ ਵਾਲੇ ਪਿੰਡਾਂ 'ਚ ਆ ਕੇ ਬਹਿ ਜਾਣੇ, ਆਪਦਾ ਡੰਗਰ ਵੱਛਾ ਲੈ ਆਉਣਾ ਉਹਨਾਂ ਨੇ ਤੇ ਪਿੰਡ 'ਚ ਡੇਰਾ ਲਾ ਲੈਣਾ। ਕਿਸੇ ਪਿੰਡ 'ਚ ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਵੀ ਡੇਰਾ ਲਾਈ ਰੱਖਦੇ ਸੀ ਉਹ। ਤੇ ਪਿੰਡ 'ਚ ਹੀ ਫਿਰ ਉਹ ਕੋਈ ਖੇਤੀਬਾੜੀ ਨਾਲ ਸੰਬੰਧਿਤ ਸੰਦ ਸੁੰਦ ਬਣਾਈ ਜਾਣੇ ਹਨਾ ਉਹਨਾਂ ਨੇ, ਤੇ ਜਾਂ ਘਰਾਂ 'ਚ ਵਰਤਣ ਵਾਲੇ ਸੰਦ ਸੁੰਦ ਬਣਾ ਦੇਣੇ, ਤੇ ਇੰਨੇ ਨਾਲ ਉਹਨਾਂ ਦਾ ਫਿਰ ਉਹ ਗੁਜ਼ਾਰਾ ਚੱਲੀ ਜਾਣਾ। ਤੇ ਜਾਂ ਫਿਰ ਆਹੋ ਉਹਨਾਂ ਨੂੰ ਬਲਦਾਂ ਦਾ, ਬੱਸਿਆਂ ਦਾ ਸ਼ੌਂਕ ਹੁੰਦਾ ਸੀ, ਡੰਗਰਾਂ ਦਾ। ਤੇ ਆਪਣੇ ਕਹਿੰਦਾ ਮੈਂ ਤੁਹਾਨੂੰ ਸਾਹਮਣੇ ਕੈਮਰਾ, ਇੱਥੋਂ ਲੰਘਦਾ ਹੁੰਨਾ ਮੈਂ ਨਿੱਤ ਰੋਡ ਤੋਂ ਦੀ। ਇਹ ਰੋਡ ਦੇ ਉੱਤੇ ਕਹਿੰਦਾ ਗੋਰੇ ਬੈਠੇ ਆ ਆਪਣੇ, ਬਸ ਆ ਉਹਨਾਂ ਜਿਵੇਂ ਕਹਿ ਲਈ ਵੀ ਬੰਜਾਰਿਆਂ ਕੋਲੇ ਗੱਡੀਆਂ ਬੁਲਦ ਹੁੰਦੇ ਸੀ, ਇਹਨਾਂ ਕੋਲੇ ਆਪਣੇ ਕਹਿੰਦਾ ਆਹ ਆਰ ਵੀ ਜੇ ਹੈਗੇ ਆ। ਇਹਨਾਂ ਨੇ ਇੱਥੇ ਡੇਰਾ ਲਾਇਆ ਹੋਇਆ ਆ, ਸਾਹਮਣੇ ਤੁਹਾਨੂੰ ਮੇਰੇ ਕੈਮਰੇ 'ਚ ਦਿਖਦਾ ਹੋਣਾ। ਤੇ ਡੰਗਰ ਵੱਛਾ ਤਾਂ ਇਹਨਾਂ ਕੋਲੇ ਕੋਈ ਹੈ ਨਹੀਂ, ਆਪਦਾ ਇਹਨਾਂ ਦਾ ਸੰਦ ਸਮਾਨ ਆ। ਤੇ ਮੈਨੂੰ ਮੈਨੂੰ ਲੱਗਦਾ ਵੀ ਸੱਤ ਅੱਠ ਮਹੀਨੇ, ਸਾਲ ਹੀ ਸਾਲ, ਆਲਮੋਸਟ ਸਾਲ ਹੀ ਹੋ ਚੱਲਿਆ ਤੇ ਇਹ ਇੱਥੇ ਬੈਠੇ ਆ ਹਨਾ, ਤੇ ਦੇਖਦਾ ਰਹਿਣਾ ਫਿਰ ਕਈ ਗੱਲਾਂ ਮੈਨੂੰ ਸਿਮਿਲਰ ਲੱਗਦੀਆਂ ਇਹਨਾਂ ਤੇ ਬੰਜਾਰਿਆਂ ਦੇ ਵਿੱਚ, ਬਈ ਜਿਹੜੀ ਗੱਲਬਾਤ ਆ ਇਹਨਾਂ ਦੀ, ਰਹਿਣ ਦਾ ਢੰਗ ਤਰੀਕਾ ਇੱਕੋ ਜਿੱਕਾ ਹੀ ਆ। ਬਈ ਹੁਣ ਇਹਨੂੰ ਇਹ ਹੈਗਾ ਬਈ ਇਹ ਰੋਡ ਦੇ ਨਾਲ ਹੀ, ਹਾਈਵੇ ਦੇ ਨਾਲ ਹੀ ਬੈਠੇ ਆ, ਜਾਂ ਤਾਂ ਇਹ ਰੋਡ ਵਾਲਿਆਂ ਦੀ, ਰੋਡ ਅਥਾਰਟੀ ਦੀ ਜਗ੍ਹਾ, ਜਾਂ ਇਹ ਹੈਗੀ ਆ ਆਪਣੀ ਸਿਟੀ ਦੀ। ਤੇ ਇਹਨਾਂ ਨੇ ਇੱਕ ਤਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਆਪਦਾ ਬਸ ਇਹ ਇੱਥੇ ਰਹੀ ਰੂਹੀ ਜਾਂਦੇ ਆ। ਤੇ ਆਹ ਸਾਹਮਣੇ ਇਹਨਾਂ ਦੇ ਵੀਜੇ ਆ, ਇਹਨਾਂ ਦੇ ਵਿੱਚ ਹੀ ਇਹਨਾਂ ਨੇ ਆਪਦਾ ਰਾਸ਼ਨ ਪਾਣੀ ਬਾਹਰ ਕੱਢ ਕੇ ਚੁੱਲ੍ਹੇ ਤੇ ਆ ਮਿਊਜ਼ਿਕ ਵਾਲਾ ਸਿਸਟਮ, ਵਿੱਚੇ ਸਮਾਨ ਸਮੂਨ ਬਣਾ ਲੈਂਦੇ ਆ, ਵਿੱਚੇ ਸੀਟਾਂ ਸੂਟਾਂ ਜਿਹੀਆਂ ਰੱਖੀਆਂ, ਸੋਫਾ ਜਾਂ ਵਿੱਚੇ ਲੱਕੜ ਤੈਂਬੜ, ਹੋਰ ਸਮਾਨ, ਸੱਪਾਂ, ਤਰਪਾਲਾਂ ਤਰਪੂਲਾਂ ਜਿਹੀਆਂ। ਲੱਗਦਾ ਨਹੀਂ ਵੀ ਇਹ ਕੈਨੇਡਾ ਵਾ, ਇਉਂ ਹੀ ਲੱਗਦਾ ਕਹਿੰਦਾ ਕਿਸੇ ਪਿੰਡ 'ਚ ਕਿਸੇ ਝੁੱਗੀਆਂ ਝਾਪੜੀਆਂ ਵਾਲੇ ਆਪਾਂ ਕਹਿੰਦਾ ਇਕੱਠੇ ਹੋਈਏ, ਇਉਂ ਹੀ ਪ੍ਰਤੀਤ ਹੁੰਦਾ। ਇਹ ਦਿਖਾਏ ਤੇ ਤੁਹਾਨੂੰ ਪਤਾ ਲੱਗੂ ਵੀ ਇਹ ਕੈਨੇਡਾ ਦਾ ਕਿਸੇ ਸ਼ਹਿਰ ਦੇ ਵਿੱਚ ਆ। ਬਸ ਇਹ ਬੇਘਰੇ ਲੋਕ ਆ। ਇਹ ਮੇਰਾ ਖਿਆਲ ਵੀ ਇਹਨਾਂ ਕੋਲੇ ਪੈਸੇ ਦੇਣ ਨੂੰ ਥਾਂ ਵੀ ਹੈ ਨਹੀਂ, ਆਹ ਆਰ ਵੀ ਜੇ ਆਪਣੇ ਪਾਰਕ ਕਰਨ ਨੂੰ ਵੀ ਇੰਨੇ ਵੀ ਪੈਸੇ ਹੈ ਨਹੀਂ ਇਹਨਾਂ ਕੋਲੇ। ਤੇ ਆ ਤੁਹਾਨੂੰ ਸਾਹਮਣੇ ਕਰ ਸਾਈਕਲ ਸੱਪਾ ਜਿਹਾ, ਹੋਰ ਮਿਊਜ਼ਿਕ ਜਿਹਾ ਚੱਲੀ ਜਾਂਦਾ ਆ, ਉਹ ਸੰਦ ਸੇੜਾ ਸਾਰਾ ਕੁਛ। ਮਤਲਬ ਹੈਰਾਨ ਹੁੰਦੇ ਆ ਵੀ ਕੈਨੇਡਾ 'ਚ ਵੀ ਆਓ। ਪਹਿਲਾਂ ਲੋਕਾਂ ਨੇ ਕਹਿਣਾ ਜਿਹੜੇ ਅੱਜ ਤੋਂ ਪਹਿਲਾਂ ਆਏ ਸੀ ਬਈ ਕੈਨੇਡਾ ਗੰਦ ਭੋਰਾ ਨਹੀਂ, ਸਾਫ ਸੁਥਰਾ ਇੰਨਾ ਵੀ ਪੁੱਛੋ ਕੋਈ ਨਾ, ਹਨਾ, ਨਾ ਮੱਖੀ ਨਾ ਮੱਛਰ। ਇੱਥੇ ਆ ਕੇ ਦੇਖਿਆ ਸਾਰਾ ਕੁਛ ਹੀ ਆ ਗੰਦ ਤਾਂ ਮੈਂ ਕਹਿੰਦਾ ਇਹ ਹਿਸਾਬ ਲਾ ਲਓ ਵੀ ਪੰਜਾਬ ਨਾਲੋਂ ਵੀ ਵੱਧ ਇੱਥੇ ਗੋਰਿਆਂ ਨੇ ਵੀ ਪਾਇਆ ਹੋਇਆ। ਇਹ ਨਹੀਂ ਹੈ ਕਿ ਵੀ ਆਪਣਿਆਂ ਨੇ, ਗੋਰਿਆਂ ਨੇ, ਡਰੱਗੀਆਂ ਨੇ, ਬੇਘਰੇ ਲੋਕਾਂ ਨੇ ਗੰਦ ਪਾਇਆ ਹੋਇਆ। ਹੁਣ ਸਮਝ ਨਹੀਂ ਆਉਂਦੀ ਵੀ ਇੰਨੀ ਵਧੀਆ ਕੰਟਰੀ ਦੇ ਵਿੱਚ ਆ ਕੇ ਇਹ ਇੰਨੇ ਲੇਜੀ ਕਾਹਤੋਂ ਹੋਇਆ ਜਾਂ ਕੰਮ ਨਹੀਂ ਕਰਦੇ, ਇਹ ਗੱਲ ਦੀ ਸਮਝ ਨਹੀਂ ਹੈਗੀ। ਪਰ ਬਸ ਮੈਂ ਕਦੇ ਕਦੇ ਦੇਖਦਾ ਹੁੰਦਾ ਵੀ ਇਹ ਸਟੋਰੀ ਇਹਨਾਂ ਦੀ ਸੇਮ ਕਨਾ ਪਿੰਡਾਂ ਦੇ ਗੱਡੀਆਂ ਵਾਲੇ ਆ, ਪਰ ਉਹ ਮਿਹਨਤੀ ਲੋਕ ਆ ਤੇ ਇਹ ਵਿਹਲੜ ਲੋਕ ਆ। ਤੇ ਇਉਂ ਕਦੇ ਕਦੇ ਯਾਦ ਆ ਜਾਂਦਾ ਵੀ ਇਹ ਵੀ ਪਿੰਡਾਂ ਦੇ ਵਿੱਚ ਵਿੱਚ ਜਿਵੇਂ ਗੱਡੀਆਂ ਵਾਲੇ ਬੈਠੇ ਹੁੰਦੇ ਆ ਕਹਿੰਦਾ, ਇਉਂ ਹੀ ਇਹ ਬੈਠੇ ਆ, ਆਪਦਾ ਘਰ-ਬਾਰ ਮੇਰਾ ਖਿਆਲ ਇਹਨਾਂ ਕੋਲੇ ਕੋਈ ਹੈ ਨਹੀਂ। ਜਿੰਨਾ ਚਿਰ ਇਹਨਾਂ ਨੂੰ ਸਿਟੀ ਵਾਲੇ ਉਠਾਉਂਦੇ ਨਹੀਂ, ਓਨਾ ਚਿਰ ਇਹਨਾਂ ਨੇ ਬੈਠੇ ਰਹਿਣਾ। ਜੇ ਉਠਾ ਤਾ ਇਹਨਾਂ ਨੇ ਗਾਂਹ ਕਿਤੇ ਵੀਹ ਪੰਜਾਹ ਸੌ ਕਿਲੋਮੀਟਰ ਜਾ ਕੇ ਡੇਰੇ ਲਾ ਲੈਣੇ। ਧੰਨਵਾਦ, ਸਤਿ ਸ੍ਰੀ ਅਕਾਲ।